ਫੇਸ ਦਿਖਾ ਦੇ ਮਾਰਕ ਚੰਗੀ ਤਰ੍ਹਾਂ।
ਲਓ ਜੀ।
ਲੋ, ਬੋਦੀ ਵਾਲੀ ਵੱਛੀ ਆ, ਛੋਟਾ ਕੰਨ। ਬਾਈ ਜੀ, ਖਿੱਚ ਕੇ ਰੇਟ ਦੱਸ ਦਿਓ ਬਸ।
ਆ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ?
ਹਾਂਜੀ।
ਠੀਕ ਆ, ਰੇਟ ਫੋਨ ਤੇ ਭਰਾ। ਠੀਕ ਹੈ ਜੀ। ਹਾਂਜੀ ਵੀ ਦੋ ਨੰਬਰ ਬਾਰੇ ਦੱਸੋ ਜੀ।
ਇਹ ਵੀ ਖੀਰੀ ਹੈ ਜੀ।
ਹਾਂਜੀ, ਲਿਓ ਬਾਹਰ ਹੀ ਲਿਓ।
ਫੇਸ ਕੁਆਲਿਟੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਨੌ ਬੱਸੀਆਂ ਟੌਪ ਦੀਆਂ ਤੇ ਇੱਕ ਹੈਗੀ ਆ ਕੱਟੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਤਰਸੇਮ ਸਿੰਘ ਹੈ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨੇ ਨਗ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲ ਟੋਟਲ ਦਸ ਨਗ ਆ ਜੀ।
ਠੀਕ ਆ।
ਜੀ।
ਅਹ ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ ਜਿਹੜੀ ਆਪਣੀ ਇੱਕ ਨੰਬਰ ਤੇ।
ਇਹ ਖੀਰੀ ਹੈ ਜੀ ਵੱਛੀ।
ਹਾਂਜੀ।
ਤੇਰਾਂ ਮਹੀਨੇ ਦੀ ਹੈ ਜੀ।
ਤੇਰਾਂ ਮਹੀਨੇ ਦੀ।
ਹਾਂਜੀ।
ਥਣ ਚਾਰ ਹੀ ਜੀ?
ਹਾਂਜੀ ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੇ ਦੇ। ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ, ਤੋਰੋ ਜੀ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ। ਬਾਈ ਕੋਲ ਟੋਟਲ ਨਗ ਦਸ ਆ, ਨੌ ਬੱਸੀਆਂ ਤੇ ਇੱਕ ਹੈਗੀ ਕੱਟੀ ਕਰਮਾਂ ਵਾਲੀ। ਠੀਕ ਹੈ ਜੀ। ਲਓ ਜੀ, ਕਿਉਂਕਿ ਪੱਠਿਆਂ ਦਾ ਲਾਲਚ ਹੁਣ ਇਸ ਕਰਕੇ। ਲਓ ਜੀ, ਚੰਗਾ ਰੰਗ ਰੂਪ ਆ ਤੇ ਬੋਦੀ ਵਾਲੀ ਹੈਗੀ ਆ, ਥੋੜਾ ਜਿਹਾ ਕੰਨ ਕੁੰਨ ਬਹੁਤ ਸੋਹਣਾ। ਠੀਕ ਹੈ ਜੀ, ਕਿਉਂਕਿ ਹੁਣ ਪੱਠਿਆਂ ਦਾ ਲਾਲਚ ਆ, ਇਸ ਕਰਕੇ ਪੱਠਿਆਂ ਦਾ ਕਰਕੇ ਥੋੜਾ ਜਿਹਾ ਤੁਰਨ ਥੋੜੀ ਦਿੱਕਤ ਪਾਉਂਦੀ ਹੈ। ਲਓ ਜੀ, ਦੁਬਾਰੇ ਫਿਰ ਚੈੱਕ ਕਰਾਉਣੇ। ਚਾਰ ਥਣਾਂ, ਝੋਲੀ ਝੋਲੀ ਬਹੁਤ ਸੋਹਣੀ ਬਈ। ਇੱਕ ਮਿੰਟ ਮੈਂ ਫੇਸ ਦਿਖਾ ਦੇ ਮਾਰਕ ਚੰਗੀ ਤਰ੍ਹਾਂ।
ਲਓ ਜੀ।
ਲਓ, ਬੋਦੀ ਵਾਲੀ ਵੱਛੀ ਆ, ਛੋਟਾ ਕੰਨ। ਬਾਈ ਜੀ ਖਿੱਚ ਕੇ ਰੇਟ ਦੱਸ ਦਿਓ ਬਸ।
ਆ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ?
ਹਾਂਜੀ।
ਠੀਕ ਆ, ਰੇਟ ਫੋਨ ਤੇ ਭਰਾ। ਠੀਕ ਹੈ ਜੀ। ਹਾਂਜੀ ਵੀ ਦੋ ਨੰਬਰ ਬਾਰੇ ਦੱਸੋ ਜੀ।
ਇਹ ਵੀ ਖੀਰੀ ਹੈ ਜੀ।
ਹਾਂਜੀ, ਲਿਓ ਬਾਹਰ ਹੀ ਲਿਓ।
ਫੇਸ ਕੁਆਲਿਟੀ ਦੇਖੋ ਜੀ ਇਹਦੀ।
ਠੀਕ ਆ। ਲਓ ਜੀ, ਫੇਸ ਬੋਦੀ ਵਾਲੀ। ਠੀਕ ਹੈ ਜੀ। ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਰੰਗ ਰੂਪ ਕਿਆ ਬਾਤ ਹੈ ਇਹਦਾ ਵੀ। ਠੀਕ ਹੈ ਜੀ। ਲਓ ਜੀ, ਫਿਰ ਦੁਬਾਰੇ ਗੇੜਾ ਦਵਾ ਦਿਓ। ਠੀਕ ਹੈ ਜੀ, ਲੈ ਚਲੋ ਭਰਾ। ਲਓ ਜੀ, ਰੰਗ ਰੂਪ ਚੰਗਾ, ਸੁਨੱਖ ਪੁਣਾ। ਲਓ ਜੀ, ਇਹ ਹੈਗੀ ਸੀ ਦੋ ਨੰਬਰ ਭਰਾ, ਕਿਉਂਕਿ ਬਾਈ ਤੋਂ ਦੱਸ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਥਣ ਇਹਦੇ ਵੀ ਚਾਰ ਆ ਬਾਈ, ਇੱਕ ਵਾਰ ਮਾੜਾ ਸਮਾਰ ਕੇ ਦਿਖਾ ਦੇ ਥਣ।
ਲਓ ਜੀ।
ਚਾਰ ਹੀ ਥਣ। ਠੀਕ ਹੈ ਜੀ। ਹੁਣ ਤਿੰਨ ਨੰਬਰ ਆ ਗਈ। ਇਹ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ?
ਇਹ ਗਿਆਰਾਂ ਮਹੀਨੇ ਦਾ ਬੱਚਾ ਜੀ, ਇਹ ਵੀ ਖੀਰੇ ਜੀ।
ਗਿਆਰਾਂ ਮਹੀਨੇ ਦਾ।
ਹਾਂਜੀ ਹਾਂਜੀ।
ਇਹ ਵੀ ਸੁਨੱਖ ਪੁਣਾ। ਲਓ ਜੀ, ਛੋਟੇ ਕੰਨ, ਕੱਦ ਕਾਠ, ਚਾਰ ਹੀ ਥਣ ਕਰਮਾਂ ਵਾਲੀ ਦੇ। ਇੱਕ ਵਾਰ ਹੋਰ ਗੇੜਾ ਦਵਾ ਦੇ ਬਾਈ ਤੈਨੂੰ ਮਾੜਾ ਜਿਹਾ। ਦਵਾ ਦੇ, ਦਵਾ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਫੇਰ ਗਾਉਣਾ ਕਰ ਲਈ ਵਿੱਚੋਂ।
ਲਓ ਜੀ, ਚਲੋ ਜੀ ਚਲੋ।
ਇਹ ਹੈਗੀ ਸੀ ਤਿੰਨ ਨੰਬਰ ਭਰਾ। ਠੀਕ ਹੈ ਜੀ। ਥਣ ਇਹਦੇ ਵੀ ਚਾਰ ਹੀ ਆ, ਤੁਹਾਨੂੰ ਥਣ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਲਓ ਜੀ, ਚਾਰ ਹੀ ਥਣ। ਠੀਕ ਹੈ ਜੀ। ਇਹ ਸੀ ਤਿੰਨ ਨੰਬਰ। ਹਾਂਜੀ, ਚਾਰ ਨੰਬਰ ਬਾਰੇ ਦੱਸੋ ਜੀ।
ਲਓ ਜੀ, ਇਹ ਵੀ ਖੀਰੀ ਹੈ ਬੱਚਾ ਜੀ।
ਇਹ ਵੀ ਖੀਰੀ ਹੈ ਜੀ।
ਹਾਂਜੀ, ਇਹ ਦਸ ਮਹੀਨੇ ਦੀ ਹੈ ਜੀ।
ਠੀਕ ਆ।
ਹਾਂਜੀ, ਦੇਖੋ ਜੀ।
ਲਓ ਭਰਾ, ਦੇਖ ਸਕਦੇ ਹੋ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਕੰਨ ਕੁੰਨ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਠੀਕ ਆ ਭਰਾ, ਠੀਕ ਹੈ ਜੀ। ਪਿੱਠ ਪੁੜਾ ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲਓ ਜੀ, ਗੁੰਦਮਾ ਸਰੀਰ ਆ। ਲਓ, ਚਾਰ ਹੀ ਥਣ ਭਰਾ ਇਹਦਾ ਵੀ। ਲਓ ਜੀ, ਝੋਲੀ ਝੋਲੀ ਬਹੁਤ ਆ ਕਰਮਾਂ ਵਾਲੀ ਦੀ। ਇਹ ਸੀ ਚਾਰ ਨੰਬਰ। ਰੇਟ ਬਾਈ ਸਾਰਿਆਂ ਦੇ ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਸਾਰਿਆਂ ਦੇ ਰੇਟ ਫੋਨ ਤੇ ਨੰਬਰ ਮੁਤਾਬਕ ਪੁੱਛ ਸਕਦੇ। ਚਾਰ ਨੰਬਰ। ਲਓ ਜੀ, ਚਾਰ ਹੋ ਗਈਆਂ ਇਹ।
ਆ ਜਰਸੀ ਆ ਗਈ ਜੀ, ਇਹ ਵੀ ਖੀਰੀ ਹੈ ਜੀ।
ਹਾਂਜੀ, ਪੰਜ ਨੰਬਰ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਭਰਾ, ਜਰਸੀ ਗਾਂ ਬਹੁਤ ਸੋਹਣੀ। ਲਓ ਜੀ, ਫੇਸ ਬਿਊਟੀ ਦੇਖਾ ਦੋ। ਲਓ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਲੈ ਚਲੋ ਭਰਾ, ਚਾਰ ਹੀ ਥਣ ਭਰਾ ਇਹਨਾਂ ਦੇ ਵੀ। ਲਓ ਜੀ, ਠੀਕ ਹੈ ਜੀ। ਇਹ ਹੋ ਗਈਆਂ ਪੰਜ। ਛੇ ਨੰਬਰ ਦੱਸੋ ਜੀ।
ਲਓ ਜੀ, ਇਹ ਵੀ ਸੱਤ ਕੁ ਮਹੀਨਿਆਂ ਦਾ ਬੱਚਾ ਜੀ।
ਛੇ ਨੰਬਰ ਵੀ ਲਿਓ ਭਰਾ। ਠੀਕ ਆ, ਠੀਕ ਆ।
ਗਰੈਂਡੋ 'ਚ ਪੈਂਦਾ ਜੀ। ਹਾਂਜੀ, ਏਰ ਸ਼ੇਰ ਚ।
ਲਓ ਜੀ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲਓ, ਚਾਰ ਹੀ ਥਣ ਜੀ।
ਮੈਂ
ਲਓ ਜੀ, ਠੀਕ ਹੈ ਜੀ। ਹਾਂਜੀ ਵੀ ਕੱਟੀ ਦੀ ਜਾਣਕਾਰੀ।
ਹਾਂਜੀ, ਇਹ ਵੀ ਖੀਰੀ ਆ ਜੀ।
ਹਾਂਜੀ, ਇਹ ਵੀ ਖੀਰੀ ਆ। ਲੋ, ਤੇਰਾਂ ਕੁ ਮਹੀਨੇ ਦੀ ਹੈ।
ਹਾਂਜੀ, ਤੇਰਾਂ ਕੁ ਮਹੀਨਿਆਂ ਦੀ ਆ। ਹਾਂਜੀ ਹਾਂਜੀ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਸਿੰਗੀ ਸੁੰਗੀ। ਬਈ ਇੱਕ ਵਾਰ ਮੂੰਹ ਦਿਖਾ ਦੇ ਤੈਨੂੰ ਫੇਰ।
ਲਓ ਜੀ।
ਲਓ ਜੀ, ਸਿੰਗੀ ਸੁੰਗੀ ਕਰਮ ਵਾਲੀ ਵੀ ਬਹੁਤ ਸੋਹਣੀ ਆ, ਦੇਖ ਸਕਦੇ ਫੇਸ ਕੁਆਲਿਟੀ। ਤੋਰ ਦੋ ਭਰਾ ਮਾੜਾ ਜਿਹਾ ਹੋਰ ਲੰਮਾ ਨੂੰ ਤੋਰ ਦੋ, ਗੇੜਾ ਬਾਅਦ ਮਾੜਾ ਜਿਹਾ। ਹਾਂ ਠੀਕ, ਲਿਓ ਜੀ, ਮੋੜ ਲਿਓ, ਮੋੜ ਲਿਓ। ਲਓ ਜੀ, ਤੁਹਾਨੂੰ ਥਣ ਵੀ ਵਿਖਾਉਣੇ, ਬੰਦ ਵੀ ਬੰਦ ਥੋੜਾ ਜਿਹਾ ਹੁਣ ਪੱਠਿਆਂ ਦਾ ਕਰਕੇ ਲਾਲਚ ਥੋੜਾ ਜਿਹਾ ਵੱਧ ਹੋ ਜਾਂਦਾ। ਲਓ, ਚਾਰ ਹੀ ਥਣ ਭਰਾ। ਲਓ, ਚੈੱਕ ਕਰ ਸਕਦੇ ਬਈ। ਥਣ ਚਾਰ ਹੀ ਆ, ਦਿਖਾਈ ਮਾੜਾ ਜਿਹਾ, ਚੈੱਕ ਕਰਾ ਮਾੜਾ ਜਿਹਾ।
ਹਾਂਜੀ ਹਾਂਜੀ।
ਲਓ ਜੀ, ਚਾਰ ਥਣ ਭਰਾ, ਠੀਕ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਆ ਜੀ। ਇਹਦਾ ਰੇਟ ਭਰਾ?
ਇਹਦੇ ਵੀ ਫੋਨ ਤੇ ਆ ਜੀ।
ਇੱਕ ਆ ਦੇਸੀ ਇਧਰ ਕਿਹੜੀ ਆ?
ਹਾਂਜੀ, ਇਹ ਗ੍ਰੈਂ ਇਹ ਗਰੈਂਡੋ ਆ ਜੀ।
ਗ੍ਰੈਂਡੋ, ਇਹਨੂੰ ਵਿਖਾ ਦਿਓ।
ਹਾਂਜੀ। ਲਓ ਜੀ, ਖੀਰਾ ਬੱਚਾ ਜੀ ਹਾਲੇ।
ਠੀਕ ਆ, ਦੇਖੀ ਭਰਾ ਡਿੱਗ ਪਈ। ਲਓ ਜੀ, ਉਰੇ ਲਿਓ, ਉਰੇ ਬਾਹਰ ਬਾਹਰ ਲਿਓ, ਮਾਰ ਕੇ ਦਿਖਾ ਦੀ।
ਇਹ ਹੈਲਥ ਜੀ ਕਰੂਗੀ।
ਥੋੜੀ ਜਿਹੀ ਹਲਤ ਜੀ ਕਰਦੇ, ਕੋਈ ਗੱਲ ਨਹੀਂ, ਲਿਓ ਮਾੜਾ ਜਿਹਾ। ਲਓ ਜੀ, ਜੇ ਕੋਈ ਇਹ ਵੱਛੀ ਦਾ ਸ਼ੌਕੀਨ ਹੈ ਭਰਾ, ਇਹਦਾ ਕੱਦ ਬੈਠ ਸੁੱਖਣਾ ਦੇਖ ਸਕਦੇ ਆ। ਕਿਹੜੀ ਨਸਲ ਚ ਆ ਗਈ ਵੀਰੇ ਇਹ?
ਇਹ ਗਰੈਂਡੋ ਆ ਗਈ ਜੀ।
ਠੀਕ ਆ, ਨਗੌਰ ਦੀ ਵੱਛੀ ਆ। ਲਓ ਜੀ, ਠੀਕ ਆ ਜੀ।
ਸੱਤ ਨੰਬਰ ਸੀ ਭਰਾ ਇਹ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਅੱਠ ਨੰਬਰ ਦੱਸੋ।
ਖੜੀਆਂ ਦੀ ਪਾ ਦੀ।
ਤੋਰ ਤੋਂ ਕੋਈ ਗੱਲ ਨਹੀਂ, ਦਿਖਾ ਦਿਓ, ਦਿਖਾ ਦਿਓ ਤੋਰਾ ਤੋਂ ਫਿੱਟ ਆਉਂਦਾ ਨਾ ਗਾੜਾ ਆਨਲਾਈਨ ਕਈ ਵਾਰ ਬਾਈ ਖਰੀਦਣੇ ਦੀ ਕਿਸੇ ਨੇ। ਇਹ ਕਿੰਨੇ ਕਿੰਨੇ ਮਹੀਨੇ ਦੀ ਵੀਰੇ?
ਇਹ ਡੇਢ ਡੇਢ ਸਾਲ ਦੀਆਂ ਜੀ।
ਇਹ ਡੇਢ ਡੇਢ ਸਾਲ ਦੀ ਭਰਾ।
ਇਹ ਦੋਂਦੀਆਂ ਜੀ।
ਠੀਕ ਹੈ, ਇਹ ਦੋਂਦੀ ਹੈ। ਲੋ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲਿਆਂ ਦਾ। ਠੀਕ ਹੈ ਜੀ, ਲੋ ਜੀ, ਠੀਕ ਆ, ਬੰਦੇ ਭਰਾ। ਠੀਕ ਹੈ ਜੀ, ਠੀਕ ਹੈ। ਲੋ ਜੀ, ਚੈੱਕ ਕਰ ਸਕਦੇ ਹੋ, ਥਣ ਵੀ ਪਤਾ ਹੋਣੇ ਤੁਹਾਨੂੰ। ਲੋ ਜੀ, ਕਰਮਾਂ ਵਾਲਿਆਂ ਦਾ ਕੱਦ ਕਾਠ ਸੋਹਣਾ। ਲੋ ਜੀ, ਚਾਰ ਹੀ ਥਣ। ਠੀਕ ਹੈ ਜੀ। ਆ ਗਈ ਨੌ ਨੰਬਰ, ਇਹ ਵੀ ਤੁਹਾਨੂੰ ਥਣ ਦਿਖਾਣਾ ਪਹਿਲਾਂ। ਹਾਂਜੀ ਵੀ ਨੌ ਨੰਬਰ ਦੱਸੋ, ਇਹ ਕਿੰਨੇ ਟਾਈਮ ਦੀ ਵੀਰੇ?
ਇਹ ਚੌਦਾਂ ਕੇ ਮਹੀਨੇ ਦੀ ਜੀ।
ਇਹ ਚੌਦਾਂ ਮਹੀਨਿਆਂ ਦੀ ਹੈ। ਠੀਕ ਆ।
ਹਾਂਜੀ, ਇਹ ਵੀ ਦੋ ਦੰਦ ਹੈ ਜੀ।
ਲੋ ਜੀ, ਇਹ ਵੀ ਦੋ ਦੰਦ ਦਾ। ਫੇਸ ਬਿਊਟੀ ਕਰਮਾਂ ਵਾਲੀ ਦੀਦੀ ਵੀ ਦੇਖ ਸਕਦੇ ਹੋ ਨੌ ਨੰਬਰ ਦੀ।
ਹਾਂਜੀ
ਠੀਕ ਹੈ ਜੀ, ਲੋ ਜੀ, ਠੀਕ ਆ। ਲੈ ਚੱਲ ਭਰਾ, ਮੋੜ ਦੇ। ਪਿੱਠ ਪੁੜਾ, ਸਨੱਖ ਪੁਣਾ, ਕੰਨ ਕੁੰਨ ਬਹੁਤ ਸੋਹਣੇ ਆ। ਜਿਹੜੀ ਵੀ ਫਿੱਟ ਆਉਂਦੀ ਭਰਾ, ਨੰਬਰ ਮੁਤਾਬਕ ਬਾਈ ਨੂੰ ਪੁੱਛ ਸਕਦੇ ਹੋ। ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਨੇ ਆ। ਠੀਕ ਹੈ ਜੀ। ਇੱਕ ਝੋਟੀ ਆ ਬਾਈ ਕੋਲ ਤੇ ਨੌ ਬੱਸੀਆਂ। ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਤੇ। ਗਾਂ ਵੀ ਪਕਾਓ ਵੀਰੇ?
ਹਾਂਜੀ ਹਾਂ।
ਠੀਕ ਆ, ਗਾਂ ਬਾਰੇ ਦੱਸੋ ਜੀ।
ਇਹ ਗਾਂ ਦੇ ਵੀਹ ਦਿਨ ਬਾਕੀ ਹੈ ਜੀ।
ਵੀਹ ਦਿਨ ਬਾਕੀ।
ਦੂਜੇ ਸੂਏ ਹੈ ਜੀ।
ਠੀਕ ਆ।
ਪਹਿਲਾਂ ਪੰਦਰਾਂ ਕਿਲੋ ਦੁੱਧ ਚੋਇਆ ਬਾਈ ਇਹਦਾ।
ਠੀਕ ਆ।
ਹਾਂਜੀ,
ਲੋ ਜੀ, ਕੱਦ ਕਾਠ ਸੋਹਣਾ ਕਰਮਾਂ ਵਾਲੀ ਦਾ। ਇਹਦਾ ਰੇਟ ਭਰਾ?
ਇਹਦਾ ਹੀ ਫੋਨ ਤੇ ਕਰਾਂਗੇ।
ਸਾਰਿਆਂ ਦੇ ਫੋਨ ਤੇ ਕਰੂੰਗਾ। ਠੀਕ ਆ।
ਹਾਂਜੀ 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 ਹਾਂਜੀ।
ਵੀਹ ਦਿਨ ਰਹਿ ਗਏ ਪੂਰੇ ਗਿਣਵੇਂ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਜਿਹੜੀ ਵੀ ਫਿੱਟ ਆਉਂਦੀ ਹੈ ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਗਿਆਰਾਂ ਨਾਗ ਹੋ ਗਏ ਟੋਟਲ। ਠੀਕ ਹੈ ਜੀ। ਲਓ ਜੀ, ਦੁਬਾਰੇ ਫੇਰ ਨਿਗਾਹ ਮਰਵਾ ਦਿੰਦੇ ਹਾਂ। ਨੰਬਰ ਮੁਤਾਬਕ ਬਾਈ ਤੋਂ ਪੁੱਛ ਸਕਦੇ ਹੋ ਰੇਟ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.